ਝੂਠੇ ਪਰਚੇ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਇਹ ਸਰਕਾਰਾਂ ਦੇਖੋ ਕਰਦੀਆਂ ਕੀ।
ਹੇਰਾ ਫੇਰੀ 420।
ਇਹ ਸਰਕਾਰਾਂ ਦੇਖੋ ਕਰਦੀਆਂ ਕੀ।
ਹੇਰਾ ਫੇਰੀ 420।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ।
ਦੇਖੋ ਜੀ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਬੜੇ ਕੱਚੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਅਸੀਂ ਉਹਨਾਂ ਨੂੰ ਸਰਕਾਰ ਬਣਨ ਤੋਂ ਉਪਰੰਤ ਅਸੀਂ ਪੂਰੀਆਂ ਕਰਾਂਗੇ, ਪਰੰਤੂ ਅੱਜ ਲਗਭਗ 4 ਸਾਲ ਦਾ ਜਿਹੜਾ ਸਮਾਂ ਬੀਤ ਚੁੱਕਿਆ ਹੈਗਾ, ਸਰਕਾਰ ਨੇ ਨਾ ਸਾਡੀਆਂ ਕੋਈ ਮੰਗਾਂ ਦਾ ਹੱਲ ਕੀਤਾ ਤੇ ਨਾ ਹੀ ਸਾਡੇ ਵਿਭਾਗ ਦੇ ਵਿੱਚ ਕੋਈ ਨਵੀਂ ਬੱਸ ਪਾਈ ਆ। ਜੇ ਅਸੀਂ ਆਪਣੇ ਹੱਕਾਂ ਲਈ ਕੋਈ ਧਰਨੇ ਮੁਜ਼ਾਹਰੇ ਕਰਦੇ ਹਾਂ, ਸਰਕਾਰ ਸਾਡੇ ਤੇ 307 ਦੀਆਂ ਧਾਰਾਵਾਂ ਲਾ ਕੇ ਸਾਨੂੰ ਜੇਲ੍ਹਾਂ ਵਿੱਚ ਡੱਕਿਆ ਜਾਂਦਾ ਗਾ ਤੇ ਜਾਂ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ, ਜਿਸ ਦਾ ਅਸੀਂ ਸਾਡੀ ਜਥੇਬੰਦੀ ਵੱਲੋਂ ਅਸੀਂ ਵਿਰੋਧ ਕਰਦੇ ਆਂਗੇ। ਜੋ ਸਾਡੀ ਮੰਗ ਸੀ, ਅਸੀਂ ਅੱਜ ਤੋਂ ਲਗਭਗ 2 ਮਹੀਨੇ ਪਹਿਲਾਂ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਜਿਹੜੀ ਬੱਸਾਂ ਸੀ, ਉਹ ਸਰਕਾਰ ਪਾਉਣ ਜਾ ਰਹੀ ਸੀਗੀ, ਜਿਸ ਦੇ ਅਸੀਂ ਵਿਰੋਧ ਕਰਨਾ ਸੀ। ਸਰਕਾਰ ਨੇ ਸਾਡੇ ਪੁਲਿਸ ਮੁਲਾਜ਼ਮਾਂ ਦੇ ਰਲ ਕੇ ਸਾਡੇ ਜਿਹੜੇ ਮੁਲਾਜ਼ਮ ਆਗੂ ਸੀ, ਉਹਨਾਂ ਨੂੰ ਘਰਾਂ ਦੇ ਵਿੱਚੋਂ ਚੱਕਿਆ ਗਿਆ ਅਤੇ ਸਾਡੇ ਸਾਥੀਆਂ ਦੇ ਉੱਪਰ 307 ਦੀਆਂ ਧਾਰਾਵਾਂ ਲਾ ਕੇ ਪਰਚੇ ਪਾਏ ਗਏ, ਜੇਲ੍ਹਾਂ ਵਿੱਚ ਡੱਕਿਆ ਗਿਆ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਵਿੱਚ ਬੈਠੇ ਹੈਗੇ, ਉਹਨਾਂ ਨੂੰ ਤੁਰੰਤ ਬਿਨਾਂ ਕਿਸੇ ਸ਼ਰਤ ਤੋਂ ਰਿਹਾ ਕਰੇ ਤੇ ਜੋ ਝੂਠੇ ਪਰਚੇ ਪਾਏ ਉਹਨੂੰ ਰੱਦ ਕਰੇ। ਤੇ ਨਾਲ ਸਾਡੀ ਮੰਗ ਹੈ, ਜਿਹੜੇ ਸਾਡੇ ਕੱਚੇ ਮੁਲਾਜ਼ਮ ਲਗਭਗ ਪਿਛਲੇ ਕਾਫੀ ਲੰਬੇ ਸਮੇਂ ਤੋਂ 10-10 ਸਾਲਾਂ ਤੋਂ ਕੰਮ ਕਰ ਰਹੇ ਹੈਗੇ, ਉਹਨਾਂ ਨੂੰ ਸਰਵਿਸ ਰੂਲ ਬਣਾ ਕੇ ਸਰਕਾਰ ਤੁਰੰਤ ਪੱਕੇ ਕਰੇ ਤੇ ਸਾਡੇ ਵਿਭਾਗ ਦੇ ਵਿੱਚ ਸਾਡੇ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ, ਕਿਲੋਮੀਟਰ ਸਕੀਮ ਜਿਹੜੀ ਬੱਸਾਂ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ।
ਸਾਡੀ 11 ਤਰੀਕ ਨੂੰ ਦੁਪਹਿਰ ਤੋਂ ਬਾਅਦ ਬੱਸਾਂ ਦੀ ਹੜਤਾਲ ਆ, ਅਸੀਂ ਡਿਪੂ ਵਾਪਸੀ ਕਰਾਂਗੇ ਤੇ 12 ਤਰੀਕ ਦੀ ਸਾਡੀ ਪ੍ਰੋਪਰ ਹੜਤਾਲ ਕੀਤੀ ਹੈ। ਜੋ ਸਾਡੇ ਸਾਥੀ ਸੰਗਰੂਰ ਡਿਪੂ ਦੇ ਜੇਲ੍ਹਾਂ ਵਿੱਚ ਬੰਦ ਨੇ, ਜਿੰਨਾ ਚਿਰ ਸਰਕਾਰ ਉਹਨਾਂ ਨੂੰ ਬਾਹਰ ਨਹੀਂ ਕੱਢਦੀ, ਜਿਹੜੀਆਂ ਉਹਨਾਂ ਤੇ ਧਾਰਾਂ ਲੱਗੀਆਂ ਨੇ ਉਹ ਪਰਚੇ ਕੈਂਸਲ ਕਰਕੇ ਉਹਨਾਂ ਨੂੰ ਬਾਹਰ ਕੱਢੇ। ਜੇਕਰ ਸਰਕਾਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.